ਫਰਮੇਸ਼ ਨੂੰ ਸਮਾਈ ਜਾਂਦਾ ਉਹ ਉਹ ਕਹ ਰਿਹਾ ਉਹ ਕਰ ਸਕਦਾ ਉਹ ਤੂੰ ਦੇ ਮੂੰਹ ਦੇ ਦੇ ਮੈਡਮ ਜੀ ਨੂੰ ਮੈਡਮ ਜੀ ਨੂੰ ਅੱਪਰ ਦੇ ਦੇ ਨਹੀਂ ਰੇਟ ਨੂੰ ਇਹਨਾਂ ਚ ਵੀ ਪਾਇਆ ਹੁੰਦਾ ਹੈ ਨਾ ਮੈਂ ਰੇਟ ਆਇਆ ਇੱਧਰ ਜਾ ਰਹੇ ਸੀ ਹਸਪਤਾਲ ਹਾਂ ਤੇ ਭਾਰਤੀ ਕਲਾਮ ਸਾਡੇ ਜੀ ਆਈ ਦੀ ਮੈਂ ਤਾਂ ਜਾ ਰਿਹਾ ਜੀ ਸਦਾ ਹੀ ਭੱਜਣ ਦੀ ਦੌੜ ਤੇ ਸਵਜਨ ਦੀ ਮਾਟਾਰ ਕੇ ਨਰਜੀ ਤੇ ਚਿੱਟਾ ਬਟਕੀ ਸੁਕੀスルਪਾ ਬੋਲੇ ਬਾਬਾ ਕਿੱਥੇ ਆਹ ਹੋਰ ਦੇਖੋ ਉਹ ਤੋਂ ਬੰਦ ਹੋ ਰਹੀ ਹੈ ਆ ਤੁਸੀਂ ਕਿਹਦਾ ਕੋਰਾ ਕਰਵਾਉਣਾ ਹੈ

ਉਹੋ ਲਾਗੇ ਖੁੱਬ ਬੜੀ ਹਾਂ ਕਿ ਅ ਕਦਾ ਅੰਦਰੋਂ ਵੀ ਏਸੀ ਨੂੰ ਚਾਲਟੜ ਕੇ ਦੇਖ ਆਹੋ ਉਹ ਆਮਨ ਦਾ ਅਮਨ ਦਾ ਜੀ ਲਿਆ ਹਾਂ ਹਾਂ ਉਹ ਚੋਰ ਕੇ ਜਿਹੜਾ ਘਰ ਆ ਕਿੱਥੇ ਦਿੰਦੇ ਉਹ ਸੋਹਣੋ ਇਹਦੇ ਇਹਨਾਂ ਬਸ ਕਰ ਲਿਆ ਆ ਗਿਆ ਆ ਗਿਆ ਲੈ ਜਾ ਲੈ ਜਾ ਅੱਛਾ ਅੱ비 ਦੀ ਨਹੀਂ ਖੋਲਾ ਸਟਾਲਾਣਾ ਅੱਗੇ ਲੰਘ ਜੂਨੀ ਬੱਸ ਇੱਥੇ ਲੱਖ ਲੱਖ ਥੱਲੇ ਪਸੇ ਕਰ ਅੱਗੇ ਲੰਘ ਔਰ ਔਰ ਵੀ ਤਾਂ ਫੱਕ ਪੰਨੀਆਂ ਪੰਨੀਆਂ ਜਾਨੀ ਮੇਰਾ ਉੱਕਾ ਮੈਡਮ ਦੀ ਉੱਕਾ ਮੇਰਾ ਉੱਕਾ ਮਾਤਾ ਸੁਪਾ ਮਾਤਾ ਸੁਪਾ ਹੈ ਦੇ ਕੋਕੋ ਨੇ ਮੈਨੂੰ ਕਿੱਥੇ ਹੈ ਮੈਂ ਉਹਨੂੰ ਲੈ ਜਾ ਜਾਨੀ ਉਹਨੂੰ ਦੇ ਨਹੀਂ ਵਜਾਈਏ ਇਹਦੇ ਨਾਲ ਕੋਈ ਨਹੀਂ ਇਹਦੇ ਨਾਲ ਜਾ ਆ ਜਾ ਆ ਜਾ ਆ ਜਾ Me <coughs> meto ਗੋੜੋ ਨੇ ਕਿਹਦੇ ਓਏ ਕਿਹਦਾ ਏ ਮਾਰਾ ਮੱਤਨ ਤੇ ਲਾ ਕੇ ਚੱਲੀਏ ਕਪੜੀ ਆ ਲੈ ਉਹਨੂੰ ਚੱਕੀ ਲਿਆ ਮੋੜੇ ਨੂੰ ਸਿਵਾਹ ਕੁੱਢੀ ਲੈ ਆ ਗੱਢ ਲਿਆ ਇਹਨੂੰ ਤਾਂ ਫੱਟੜ ਵਾਲੀ ਹੈ ਨਹੀਂ ਉਹਨਾਂ ਲਿਆ ਉਹਨੂੰ ਚੱਕ ਲਿਆ ਤੁਹਾਨੂੰ ਮਾਂ ਮਾਤੀਆਂ ਤੇਰੀ ਕੋਲੋਂ ਲੈ ਮੰਨੂਆਂ ਦਾ ਫਾਸਾ ਨਿਕਾੜੋ ਕੀ ਹੈ ਕੰਡਾ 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 ਆ ਗਈ ਇਹ ਆਪੜਾਈ ਚੱਕੀ ਪੜੀ ਹਾਂਜੀ ਵੀ ਜਿਹੜਾ ਜੋਧ ਨਸ਼ਾ ਜਿਹੜਾ ਚੱਲ ਰਿਹਾ ਪੂਰੇ ਪੰਜਾਬ ਦੇ ਵਿੱਚ ਮਹਿੰਮ ਚਲਾਈ ਹੋਈ ਆ ਪੰਜਾਬ ਸਰਕਾਰ ਨੇ ਉਸੇ ਲੜੀ ਦੇ ਵਿੱਚ ਮਾਨਜੋਗ ਡੀ.ਡੀ.ਪੀ ਪੰਜਾਬ ਮਾਨਜੋਗ ਡੀ.ਆਈ.ਜੀ ਪਟਿਆਲਾ ਰੇਂਜ ਮਾਨਜੋਗ ਐਸ.ਐਸ.ਪੀ ਪਟਿਆਲਾ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਹੇਠ ਅਸੀਂ ਅੱਜ ਪੂਰੇ ਪਟਿਆਲੇ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਸਰਚ ਆਪਰੇਸ਼ਨ ਚੱਲ ਰਿਹਾ। ਉਸੇ ਲੜੀ ਦੇ ਵਿੱਚ ਅਸੀਂ ਅੱਜ ਨਾਬੇ ਦੇ ਵਿੱਚ ਵੀ ਸਰਚ ਆਪਰੇਸ਼ਨ ਕਰ ਰਹੇ ਹਾਂ ਤੇ ਕਾਸੋ ਆਪਰੇਸ਼ਨ ਚੱਲਦੇ ਆ ਅੱਜ ਨਾਬੇ ਦੇ ਵਿੱਚ ਵੀ ਵੱਖ-ਵੱਖ ਥਾਵਾਂ ਤੇ ਜਿਹੜਾ ਇਹ ਆਪਰੇਸ਼ਨ ਚੱਲ ਰਿਹਾ। ਕੀ ਕੀ ਬਰਾਮਦ ਹੋਇਆ ਹੈ? ਅ ਅੱਜ ਜਿਹੜਾ ਸਰਚ ਚੱਲ ਰਹੀ ਆ ਜੀ ਬਾਅਦ ਲਾਸਟ ਦੇ ਵਿੱਚ ਤੁਹਾਨੂੰ ਅੱਜ ਪ੍ਰੀਜ਼ ਕੀਤਾ ਜਾਊਗਾ ਕਿ ਸਾਨੂੰ ਕੀ ਕੀ ਸਰਚ ਦੇ ਦੌਰਾਨ ਜਿਹੜਾ ਮਿਲਿਆ ਜਿਵੇਂ ਮੌਕੇ ਤੇ ਜਿਹੜੇ ਹੈਗਾ ਜਿਵੇਂ ਨਸ਼ਾ ਵੀ ਜਿਹਨੂੰ ਕੰਡੇ ਵੀ ਦੋ ਬਰਾਮਦ ਹੋਏ ਨੇ ਤੇ ਹੋਰ ਵੀ ਚੀਜ਼ਾਂ ਹਾਂਜੀ ਆ ਸਰਚ ਅੱਜ ਐਕਚੁਅਲੀ ਚੱਲੀ ਰਹੀ ਆ ਤੇ ਕੁਝ ਜਿਹੜਿਆ ਦੋ ਤਿੰਨ ਜਿਹੜੇ ਸਾਨੂੰ ਕੰਡੇ ਜਿਹੜੇ ਆ ਉਹ ਬਰਾਮਦ ਹੋਏ ਆ ਇੱਕ ਲੜਕਾ ਵੀ ਜਿਹੜਾ ਛੱਤ ਦੇ ਉੱਪਰ ਦੀ ਭੱਜ ਰਿਹਾ ਸੀ ਉਹਨੂੰ ਅਸੀਂ ਰਾਉਂਡ ਅਪ ਕਰ ਲਿਆ ਪਿੱਛੇ ਮੁਲਾਜ਼ਮ ਜਿਹੜੇ ਸੀ ਉਹਨਾਂ ਨੇ ਬੜੀ ਦਲੇਰੀ ਨਾਲ ਉਹਨੂੰ ਜਿਹੜਾ ਆ ਰਾਉਂਡ ਅਪ ਕੀਤਾ ਆ ਤੇ ਸਾਨੂੰ ਆ ਸਿਆਪੀ ਸੀ ਸ਼ਾਮ ਤੱਕ ਇਹ ਸਰਚ ਆਪਰੇਸ਼ਨ ਚਲਾਉਣਾ ਤੇ ਸਾਨੂੰ ਕੁਝ ਨਾ ਕੁਝ ਜ਼ਰੂਰ ਮਿਲਦਾ ਹੈ ਅੱਜ ਜਿਹੜੀ ਇਹ ਕਲੇੜੀ ਨੂੰ ਅਸੀਂ ਆ ਰਾਉਂਡ ਅਪ ਕੀਤਾ ਕਬਜ਼ੇ 'ਚ ਲਿਆ ਆ ਪੋਸ਼ਣਸ਼ ਦੇ ਦੌਰਾਨ ਦੇਖਦੇ ਆ ਉਹਦੇ ਕੋਲ ਗ੍ਰੀਮਿੰਗ ਦਾ ਆਕਚੁਅਲੀ ਜਿਹੜੀ ਪੰਜਾਬ ਸਰਕਾਰ ਨੇ ਮਹੀਨ ਚਲਾਈ ਹੋਈ ਆ ਪੰਜਾਬ ਸਰਕਾਰ ਦਾ ਆ ਮਾਨਜੁਗ ਸੀਐਮ ਪੰਜਾਬ ਦਾ ਥਾ ਸਿੱਧਾ ਸਿੱਧਾ ਮੈਸੇਜ ਇਹੀ ਆ ਸਾਰੇ ਪੰਜਾਬ ਨੂੰ ਕਿ ਪੰਜਾਬ ਨੂੰ ਜਿਹੜਾ ਨਸ਼ਾ ਫ੍ਰੀ ਬਣਾਉਣਾ ਆ ਤੇ ਮੈਂ ਵੀ ਆਪਣੇ ਨਾਬੇ ਦੇ ਨਿਵਾਸੀਆਂ ਨੂੰ ਕਹਿਣਾ ਚਾਹੁੰਦੀ ਆ ਕਿ ਜਿਹੜੇ ਵੀ ਇਸ ਕੰਮ ਦੇ ਸਤੰਦੇ ਦੇ ਵਿੱਚ ਹੈਗੇ ਆ ਆ ਬੰਦੇ ਦਾ ਪੁੱਤ ਬਣ ਕੇ ਇਸ ਕੰਮ ਨੂੰ ਛੱਡ ਦੇਣ ਨਹੀਂ ਤਾਂ ਫਿਰ ਸਾਡੇ ਐਸ ਐਚਓ ਕਤਵਾਲੀ ਦਾ ਨੂੰ ਪਤਾ ਹੀ ਆ ਸਾਰਿਆਂ ਨੂੰ ਉਹ ਪਿੱਛੇ ਦੇ ਭੈਜਣ ਤਾਂ ਛੱਡਦੇ ਨਹੀਂ ਹੁੰਦੇ ਤਾਂ ਇਸ ਕਰਕੇ ਆਪਣੇ ਆਪ ਵੀ ਇਸ ਸਤੰਦੇ ਨੂੰ ਛੱਡ ਦੇਣ ਤੇ ਕੋਈ ਚੰਗਾ ਕੰਮ ਜਿਹੜਾ ਅਪਣਾਉਣ ਪਹਿਲਾਂ ਤੋਂ ਲੇਟ ਨੇ ਦੇ ਵਿੱਚ ਕੀਤਾ ਜਾ ਰਿਹਾ ਜੀ ਹਾਂਜੀ ਕਿਹੜੀ ਏਰੀਆ ਦੇ ਵਿੱਚ ਫਿਲਹਾਲ ਤਾਂ ਸੀ ਇਹ ਨਹੀਂ ਦੱਸ ਸਕਦੇ ਕਿਹੜੇ ਕਿਹੜੇ ਚੱਲ ਰਹੇ ਆ ਪਰ ਅਸੀਂ ਹੁਣ ਕਲੋਨੀ ਹੈ ਦੀ ਆ ਲੋਹਰਾ ਗੇਟ ਹੈਗਾ ਇਹ ਟਾਟੇ ਹਬਸਤੀ ਇੱਥੇ ਆਏ ਇੱਥੇ ਐਕਚੁਅਲੀ ਸਾਨੂੰ ਕਾਫੀ ਜਿਹੜੀਆਂ ਸੀ ਸ਼ਿਕਾਇਤਾਂ ਆ ਰਹੀਆਂ ਸੀ ਐਕਚੁਅਲੀ ਤੁਸੀਂ ਦੇਖਿਆ ਹੀ ਹੋਊਗਾ ਸੀ ਟਾਈਮ ਟੂ ਟਾਈਮ ਜਿਹੜਾ ਸਰਚ ਆਪਰੇਸ਼ਨ ਕਰ ਰਹੇ ਆ ਤੇ ਅਸੀਂ ਕਾਫੀ ਹੱਦ ਤੱਕ ਜਿਹੜੀ ਇਹਨਾਂ ਦੇ ਜਿਹੜੀ ਡਰੱਗਸ ਦੀ ਚੇਨ ਸੀ ਉਹ ਤੋੜ ਚੁੱਕੇ ਆ ਤੇ ਸਾਨੂੰ ਆਸ ਹੈ ਵੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਸਾਫ਼ੀ ਤੱਕ ਇਹਨਾਂ ਨੂੰ ਅਸੀਂ ਠੱਲ ਪਾ ਲਾਂਗੇ ਇਹਨਾਂ ਦੇ ਕਿੰਨੇ ਕਿੰਨੇ ਪਰਚੇ ਕਰਜੇ ਨਹੀਂ ਪਹਿਲੇ ਇਨਾ ਸਾਰੇ ਆਤੇ ਪਹਿਲਾਂ ਵੀ ਕਿਸੇ ਤੇ 8 ਪਰਚਾ ਕੀਤੇ 10 ਪਰਚਾ ਤੇ ਇਹ ਜੇਲ੍ਹਾਂ ਚ ਵੀ ਆਪਣਾ ਟਾਈਮ ਜਿਹੜਾ ਲਾ ਕੇ ਆ ਚੁੱਕੇ ਆ ਆ ਪਿੱਛੇ ਜੇ ਮੈਂ ਨਾਬੇ ਜੇਲ੍ਹ ਦੇ ਵਿੱਚ ਗਈ ਸੀ ਰਾਂਚ ਸਰਚ ਕਰਨ ਵਾਸਤੇ ਤਾਂ ਉੱਥੋਂ ਜਿਹੜੇ ਇੱਥੋਂ ਦੇ ਬੰਦੇ ਫੜ ਕੇ ਉੱਥੇ ਬਿਠਾਏ ਹੋਏ ਆ ਉਹ ਸਾਨੂੰ ਰਿਕਵੈਸਟਾਂ ਕਰਦੇ ਸੀ ਮੈਡਮ ਅਸਲੀ ਕੰਮ ਛੱਡਣਾ ਚਾਹੁੰਦੇ ਆ ਕੋਈ ਚੰਗਾ ਕੰਮ ਕਰਨਾ ਚਾਹੁੰਦੇ ਆ ਮਿਹਨਤ ਕਰਕੇ ਆਪਣਾ ਜਿਹੜਾ ਆ ਪਰਿਵਾਰ ਨੂੰ ਜਿਹੜਾ ਪਾਲਣਾ ਚਾਹੁੰਦੇ ਆ ਤਾਂ ਮੈਨੂੰ ਲੱਗਦਾ ਵੀ ਔਨ ਆਲ ਟਾਈਮ ਦੇ ਵਿੱਚ ਜਿਹੜੇ ਇਸ ਧੰਦੇ ਦੇ ਵਿੱਚ ਹੈਗੇ ਆਪਣੇ ਆਪ ਵੀ ਪਿੱਛੇ ਹਟ ਜਾਣਗੇ ਕਿਉਂਕਿ ਸਰਕਾਰ ਤਾਂ ਇਸ ਨਸ਼ੇ ਵਰਗੀ ਬਿਮਾਰੀ ਤੋਂ ਪਿੱਛੇ ਨਹੀਂ ਹਟ ਰਹੀ ਉਹ ਜ਼ਰੂਰ ਚਾਹੁੰਦੀ ਆਪੀ ਸਾਡਾ ਪੰਜਾਬ ਜਿਹੜਾ ਆ ਡਰੱਗ ਫ੍ਰੀ ਹੋਵੇ ਬੰਦੇ ਤਾਂ ਹੈਗੇ ਸੀ ਹੁਣ ਲੇਡੀਜ਼ ਵੀ ਇਸ ਵਿੱਚ ਆਪੀ ਸ਼ਮੂਲੀਅਤ ਆ ਲੇਡੀਜ਼ ਵੀ ਅੱਜ ਤੋਂ 7-8 ਮਹੀਨੇ ਪਹਿਲਾਂ ਇੱਥੇ ਨਾਬੇ ਦੇ ਵਿੱਚ ਕਾਫੀ ਦੇਖਣ ਨੂੰ ਮਿਲਦਾ ਸੀ ਪਰ ਹੁਣ ਕਾਫੀ ਚੇਂਜ ਜਿਹੜੀ ਅਸੀਂ ਤੋੜ ਚੁੱਕੇ ਆ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਇੱਕਾ ਦੁੱਕਾ ਬੰਦੇ ਰਹਿ ਗਿਆ ਉਹ ਵੀ ਅਸੀਂ ਰਾਉਂਡ ਅਪ ਕਰ ਲਾਂਗੇ ਥੈਂਕ ਯੂ